ਭਾਈ ਜੀ, ਧਿਆਨ ਨਾਲ ਕਰਿਆ ਕਰੋ ਡਰਾਈਵਿੰਗ। ਆਹ ਦੇਖ ਲਓ ਕਿੱਡਾ ਵੱਡਾ ਵੀਰ ਦਾ ਨੁਕਸਾਨ ਹੋ ਗਿਆ। ਅੱਜ ਆਏ ਸੀ ਜੀ ਬਰਨਾਲੇ। ਬਰਨਾਲੇ ਜਿਹੜਾ ਬਾਈਪਾਸ ਦੇ ਉੱਤੇ ਪੁਲ ਬਣਿਆ ਹੋਇਆ, ਉਹ ਪੁਲ ਦੇ ਉੱਤੇ ਨਾ ਮੋੜ ਪੈਂਦਾ ਹੈ। ਯਾਨੀ ਪੁਲ ਇਹ ਜਾ ਰਿਹਾ ਜੀ ਚੰਡੀਗੜ੍ਹ ਨੂੰ ਜਾ ਰਿਹਾ, ਉਧਰ ਜਿੱਧਰ ਗੱਡੀ ਆ ਰਹੀ ਹੈ ਸਿੱਧਾ ਚੰਡੀਗੜ੍ਹ ਨੂੰ ਜਾ ਰਿਹਾ ਉਹ ਰਸਤਾ, ਤੇ ਅੱਗੇ ਧਨੌਲਾ ਪੈ ਜਾਂਦਾ ਹੈ। ਇਹ ਧਨੌਲੇ ਨੂੰ ਜਦੋਂ ਮੁੜਦਾ ਨਾ, ਇੱਥੋਂ ਮੋੜ ਪੈਂਦਾ ਹੈ ਤੇ ਉਹ ਸਿੱਧਾ ਬਰਨਾਲਾ ਜਾਂਦਾ ਹੈ, ਉਹ ਬਰਨਾਲਾ ਉਧਰ ਸ਼ਹਿਰ ਰਹਿ ਗਿਆ ਜੀ। ਤੇ ਵੀਰ ਇਸ ਸਾਈਡ ਤੋਂ ਆ ਰਿਹਾ ਸੀ, ਜ਼ਿਆਦਾ ਤੇਜ਼ ਸੀ, ਮੁੜੀ ਨਹੀਂ ਹੈਗੀ ਗੱਡੀ। ਦੱਸਣ ਵਾਲੇ ਦੱਸਦੇ ਆ ਕਿ ਆਹ ਜਿਹੜਾ ਰੇਲਿੰਗ ਬਣੀ ਹੋਈ ਹੈ, ਇਹਦੇ ਨਾਲ ਟਕਰਾ ਗਈ ਗੱਡੀ, ਫੁੱਟਪਾਥ ਦੇ ਨਾਲ ਟਕਰਾ ਗਈ ਤੇ ਗੱਡੀ ਦੇ ਕਈ ਲੋਟਣੀਆਂ ਖਾ ਗਈ ਜੀ, ਗੱਡੀ ਦੇ ਵਿੱਚ ਕੱਖ ਵੀ ਨਹੀਂ ਬਚਿਆ। ਤੇ ਇਹਦੇ ਵਿੱਚ ਜਿਹੜੇ ਬੈਠੇ ਸੀ, ਸਵਾਰੀਆਂ ਬੈਠੀਆਂ ਸੀ, ਉਹ ਵੀ ਸੀਰੀਅਸ ਨੇ ਤੇ ਇੱਕ ਨਿੱਕੀ ਜਿਹੀ ਬੱਚੀ ਸੀ, ਕਹਿੰਦੇ ਉਹ ਜ਼ਿਆਦਾ ਸੀਰੀਅਸ ਆ, ਉਹਦਾ ਖੂਨ ਬਹੁਤ ਜ਼ਿਆਦਾ ਨਿਕਲ ਗਿਆ। ਤਾਂ ਦੋਸਤੋ, ਹਨਾ, ਪਰਿਵਾਰ ਹੁੰਦਾ ਆਪਣੇ ਨਾਲ, ਕਈ ਵਾਰੀ ਆਪਣੇ ਨਾਲ ਪਰਿਵਾਰ ਨਹੀਂ ਹੁੰਦਾ, ਪਰ ਘਰੇ ਪਰਿਵਾਰ ਆਪਾਂ ਨੂੰ ਉਡੀਕਦਾ ਵੀ ਹੁੰਦਾ ਹੈ, ਹਨਾ। ਸੋ ਬਾਈ, ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਯਾਰ, ਐਵੇਂ ਨਾ, ਮਤਲਬ ਕਿ ਧਿਆਨ ਨਾਲ ਗੱਡੀ ਚਲਾਇਆ ਕਰੋ, ਬਹੁਤ ਨੁਕਸਾਨ ਵੱਡੇ ਵੱਡੇ ਹੋ ਜਾਂਦੇ ਨੇ।
ਕਿੰਨਾ ਕੁ ਚਿਰ ਹੋਇਆ ਐਕਸੀਡੈਂਟ ਹੋਏ ਨੂੰ?
ਆ 15-20 ਮਿੰਟ ਹੀ ਹੋਏ ਨੇ।
ਅੱਛਾ, ਬੰਦਾ ਤਾਂ ਕਹਿੰਦੇ ਮੁਸ਼ਕਿਲ ਹੀ ਹੈ।
ਮੁਸ਼ਕਲ ਆ।
ਛੋਟੀ ਜਿਹੀ ਕੁੜੀ ਹੈ, ਉਹ ਠੀਕ ਹੈ।
ਉਹਦਾ ਹੀ ਮੁਸ਼ਕਲ ਆ, ਉਹਦੇ ਖੂਨ ਵਾਲਾ।
ਅੱਛਾ।
ਇਧਰੋਂ ਆ ਰਹੀ ਸੀ, ਇਧਰੋਂ ਤੇਜ਼ ਹੋਊ ਫਿਰ, ਉਹਦੇ ਵਿੱਚ ਵੱਜੀ ਹੈ।
ਆ ਰਹੀ ਸੀ। ਉਹ ਉੱਥੇ ਵੱਜੀ ਆ, ਉਹ।
PB 10 CF 4627।